ਤੇ ਹੋਟਲ ਦੀ ਬਾਲਕੋਨੀ ਦੇ ਵਿੱਚ ਬੈਠੇ ਅਸੀਂ ਹੁਣ ਥੱਲੇ ਤੇ ਵੇਟ ਕਰ ਰਹੇ ਹਾਂ ਟੈਕਸੀ ਵਾਲੇ ਦੀ। ਟੈਕਸੀ ਵਾਲਾ ਆ ਰਿਹਾ। ਅਸੀਂ ਵਲੌਗ ਵੇਖਿਆ ਸੀ ਇੱਕ ਰਿਪਨ ਖੁਸ਼ੀ ਦਾ ਵਲੌਗ। ਮਾਮੇ ਉਹ ਮਾਰਨਾ ਦਿਓ ਕਿਤੇ, ਰਿਕਸ਼ੇ ਬਹੁਤੇ ਭਜਾਉਂਦੇ, ਇੱਧਰ ਉੱਧਰ ਨੂੰ ਘੁਮਾਉਂਦੇ ਆ। ਲਓ ਜੀ ਗੁਰੂ ਪਿਆਰਿਓ, ਅਸੀਂ ਪਹੁੰਚ ਚੁੱਕੇ ਹਾਂ ਪੁਰਾਣੇ ਢਾਕੇ ਦੇ ਵਿੱਚ ਗੁਰਦੁਆਰਾ ਸਾਹਿਬ, ਗੁਰਦੁਆਰਾ ਸੰਗਤ ਟੋਲਾ ਦੇ ਵਿੱਚ। ਅੱਜ ਤਰੀਕ ਹੋ ਗਈ ਸਾਡੀ ਤਿੰਨ ਅਪ੍ਰੈਲ ਤੇ ਸਾਡਾ ਅੱਜ ਇੱਥੇ ਹੈਗਾ ਵਾ ਕਰੀਬ ਚੌਥਾ ਦਿਨ ਆਪਣਾ। ਹਾਂਜੀ, ਚੌਥਾ ਦਿਨ ਆ। ਤੇ ਹੋਟਲ ਦੀ ਬਾਲਕੋਨੀ ਦੇ ਵਿੱਚ ਬੈਠੇ ਅਸੀਂ ਹੁਣ ਥੱਲੇ ਤੇ ਵੇਟ ਕਰ ਰਹੇ ਹਾਂ ਟੈਕਸੀ ਵਾਲੇ ਦੀ। ਟੈਕਸੀ ਵਾਲਾ ਆ ਰਿਹਾ ਤੇ ਜਦੋਂ ਆਉਂਦੀ ਆ ਨਾਲ ਹੀ ਬਹਿ ਕੇ ਅਸੀਂ ਗੁਰਦੁਆਰਾ ਸਾਹਿਬ ਨੂੰ ਨਿਕਲ ਜਾਣਾ। ਸਾਡਾ ਪਹਿਲਾ ਪੁਆਇੰਟ ਆ ਸਵੇਰੇ ਸ਼ਾਮ ਦਾ ਹੈਗਾ ਹੀ ਗੁਰਦੁਆਰਾ ਸਾਹਿਬ ਦਾ ਵਾ। ਠੀਕ ਹੈ ਜੀ, ਨਾਲੇ ਗੁਰੂ ਘਰ ਦਰਸ਼ਨ ਮੇਲੇ ਹੋ ਜਾਂਦੇ ਆ ਤੇ ਨਾਲੇ ਗੱਫਾ ਪਾਣੀ ਲਾ ਲਈਦਾ ਤੇ ਨਾਲੇ ਬਾਬਾ ਜੀ ਦੇ ਨਾਲ ਚਾਰ ਭਜਨ ਕਰ ਲਈਦੇ ਆ। ਉਸ ਤੋਂ ਬਾਅਦ ਚ ਅਸੀਂ ਜਿੱਥੇ ਘੁੰਮਣ ਫਿਰਨ ਨਿਕਲਣਾ ਦਾ ਉਸ ਤੋਂ ਬਾਅਦ ਚ ਨਿਕਲੀਦਾ। ਤੇ ਅੱਜ ਇੱਕ ਗੁਰਦੁਆਰਾ ਸਾਹਿਬ ਜਾਣਾ ਅਸੀਂ, ਉਹ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣੇ, ਨਾਲੇ ਇਤਿਹਾਸ ਦੱਸਾਂਗੇ ਕੀ ਆ। ਤੇ ਟੈਕਸੀ ਆਪਣੀ ਮੇਰੇ ਖਿਆਲ ਦੇ ਨਾਲ ਉਹ ਬਾਹਰ ਆ ਗਈ ਆ ਤੇ ਆਜੋ ਚੱਲੀਏ। ਆ ਗਈ ਆਵੇ ਗੱਡੀ ਆਪਣੀ ਸਕਸੈਸ ਗੱਡੀ, ਇਹ ਵੀ ਟੋਇਟਾ ਦੀ ਆ। ਆ ਵੇ ਲੋ ਸਕਸੈਸ ਆ ਇਹ।
ਟੋਇਟਾ ਸਕਸੈਸ ਆ।
ਹੈਂ,
ਹਾਂ।
ਠੀਕ ਆ, ਰਾਜੀ ਆ, ਰਾਜੀ ਬਾਜੀ ਆ। ਨਹੀਂ ਨਹੀਂ, ਮੈਂ ਤਾਂ ਮਜ਼ਾਕ ਕਰਦੇ ਆ ਯਾਰ, ਐਵੇਂ ਕਹੀ ਜਾਂਦੇ ਸੀ ਐ ਜਾਓ।
ਤੇ ਆਉਣਾ ਤੇ ਸਾਨੂੰ ਟੋਲ ਦੇਣਾ ਪਿਆ ਆ।
ਆ ਵੇਖ ਮਾੜਾ ਵਾ, ਵੇਖ ਕਿੱਡੇ ਵਧੀਆ ਸ਼ਹਿਰ ਪੂਰਾ ਐ, ਇੱਕ ਨੀਟ ਐਂਡ ਕਲੀਨ ਸਿਟੀ ਹੈ। ਆਵੇ ਕਿੰਨੇ ਵਧੀਆ ਵੇ ਹਤੀ, ਆਵੇ ਝੀਲ ਵੀ। ਵੇਅਰ is ਹਾਤੀਰ ਝੀਲ? Left, okay. ਇੱਥੇ ਉਹ ਚੱਲਦੀਆਂ ਵਾ ਨਾ ਮੇਰੇ ਹਿਸਾਬ ਨਾਲ।
ਹਾਂ, ਵਾ ਬੋਟ ਮੈਂ ਲੋਕੇਸ਼ਨ ਲਈ ਹੈ, ਵਾਟਰ ਬੋਟ।
ਕੱਲ ਰਾਤੀ ਆਪਾਂ ਵੇਖੀਏ ਕੀ ਆਂਦੇ ਉਹਨੂੰ, ਉਹ ਉਹ ਜੋ ਬੋਟ ਰਾਈਡ ਜਿਹੜੀ ਹੁੰਦੀ ਆ ਅਵੇਲੇਬਲ ਨਾਈਟ ਨਾਈਟ ਰਾਤ ਨੂੰ ਚੱਲਦੀਆਂ ਹੀ।
ਹੈਲੋ।
ਹਾਂ ਹਾਂ,
ਆ ਫਲਾਈਓਵਰ ਫਲਾਈਓਵਰ ਬਣੇ ਆ, ਵਧੀਆ ਰੋਡ ਬਣੀ ਆ।
ਓਏ ਐਵੇਂ ਮਾਰੀ ਜਾਂਦੇ ਆ ਕਿਤੇ। ਮਾੜਾ ਵੇ ਕਿੰਨਾ ਸੋਹਣਾ ਦੇਸ਼, ਵਿਚਾਰੇ ਆਪਦਾ ਵਧੀਆ ਕਰਦੇ ਆ, ਵੇ ਕਿਹਨੂੰ ਮਾੜਾ ਕਹਿਣਾ, ਆਪਦਾ ਗੁਜ਼ਾਰਾ ਕਰਦੇ ਆ ਵਿਚਾਰੇ, ਸੋਹਣਾ ਵਾ ਦੇਸ਼। ਐਵੇਂ ਲੋਕਾਂ ਨੇ। ਅਸੀਂ ਹੁਣ ਢਾਕਾ ਸ਼ਹਿਰ ਦੇ ਵਿੱਚ ਉਹਦੀ ਓਪੋਜ਼ਿਟ ਸਾਈਡ ਤੇ ਘੁੰਮਣ ਦੇ ਜਿੱਥੇ ਅਸੀਂ ਪਹਿਲਾਂ ਨਹੀਂ ਗਏ। ਹੁਣ ਅਸੀਂ ਉੱਪਰ ਫਲਾਈਓਵਰ ਤੇ ਚੜ੍ਹੇ, ਉੱਥੇ ਜਾ ਕੇ ਪਤਾ ਲੱਗਾ ਵਾ ਵੀ ਰਾਤ ਨੂੰ ਇੱਥੇ ਜਿਹੜੀਆਂ ਹੁੰਦੀਆਂ ਵਾ ਕਰੂਜ਼ ਡਿਨਰ ਆ, ਜਿੱਦਾਂ ਦੁਬਈ ਦੇ ਵਿੱਚ ਚੱਲਦੇ ਆ, ਇੱਥੇ ਵੀ ਚੱਲਦੇ ਆ। ਬਹੁਤ ਸੋਹਣਾ ਏਰੀਆ ਬਣਿਆ। ਸ਼ਾਮਾਂ ਨੂੰ ਕੋਸ਼ਿਸ਼ ਕਰਾਂਗੇ ਜੇ ਮੌਕਾ ਮਿਲਿਆ, ਸਮਾਂ ਮਿਲਿਆ ਜਾਣ ਦਾ, ਅੱਜ ਜਾਂ ਕੱਲ੍ਹ, ਉਹ ਵੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਇੱਕ ਟੈਕਸੀ ਡਰਾਈਵਰ ਸੀ, ਉਹ ਹੈਗਾ ਸੀਗਾ ਆਪਣਾ ਇੱਥੋਂ ਦਾ ਹੀ ਆ, ਵੈਸੇ ਉਹਨੇ ਕੰਮ ਕੁਮ ਕੀਤਾ, ਦੁਬਈ ਵੀ ਰਹਿੰਦਾ ਰਿਹਾ ਸੀ, ਤੇ ਉਹਨੇ ਸਾਨੂੰ ਗੱਲ ਦੱਸੀ ਸੀਗੀ। ਆਂਦਾ ਵੀ ਇਹ ਜਿੰਨੀਆਂ ਇੱਥੇ ਮੈਟਰੋ ਚੱਲਦੀਆਂ ਨਾ, ਤੇ ਮੈਟਰੋ ਦਾ ਥੋੜ੍ਹਾ ਚਿਰ ਹੋ ਗਿਆ ਨਿਰਮਾਣ ਹੋਈ ਨੂੰ, ਤੇ ਮੈਟਰੋ ਦੇ ਜਿੰਨੇ ਇੰਜੀਨੀਅਰ ਕਾਰੀਗਰ ਸੀ ਸਾਰੇ ਜਲੰਧਰ ਤੇ ਹੁਸ਼ਿਆਰਪੁਰ ਦੇ ਸੀਗੇ ਜਿਹੜੇ ਇੱਥੇ ਕੰਮ ਕਰਕੇ ਗਏ। ਮਤਲਬ ਬੜੀ ਮਾਣ ਵਾਲੀ ਗੱਲ ਵਾ ਵੀ ਜਿੰਨੇ ਇੰਜੀਨੀਅਰ ਜਾਂ ਕੋਈ ਕਾਰੀਗਰ ਜਿਹੜੇ ਜਿਨ੍ਹਾਂ ਨੇ ਸਾਰਾ ਡਿਜ਼ਾਈਨ ਕੀਤਾ, ਉਹ ਆਪਣੇ ਪੰਜਾਬ। ਆ। ਖਿੱਚ ਲਾ ਬੈਲਟ ਆਪਦੀ, ਚਾਰ ਸੌ ਕੋ ਹੋਇਆ
ਹੁਣ ਪੰਜ ਸੌ ਦਿੰਨੇ ਆ। ਆ ਲੈ ਯਾਰ ਨੋਟ ਨਇਆ ਕਰੰਸੀ।
ਦੇ ਕੇ ਕੰਮ ਨਵੇੜ।
ਆ ਜਾ ਫਿਰ, ਮੈਂ ਚੱਲਿਆ ਅੰਦਰ, ਆ ਜਾ।
ਹਾਂ ਹਾਂ।
ਲਓ ਜੀ, ਗੁਰਦੁਆਰਾ ਸਾਹਿਬ ਅਸੀਂ ਫਿਰ ਇੱਕ ਵਾਰ ਪਹੁੰਚ ਗਏ ਹਾਂ।
ਟੋਲ ਕਾਟ ਲਿਆ ਨਾ ਆਪਨੇ? ਓਕੇ।
ਤੇ ਜਾ ਕੇ ਹੁਣ ਕਰੀ ਬਾਬਾ ਜੀ ਦੇ ਕਰਦੇ ਆ ਦਰਸ਼ਨ। ਗੇਟ ਬੰਦ ਲੱਗਦਾ, ਆਪ ਹੀ ਖੋਲ੍ਹਣਾ ਪੈਣਾ ਇੱਧਰੋਂ।
ਚਾਰ ਸੌ ਤੀਹ ਨਾ।
ਮੈਂ ਹੋਟਲ ਤੋਂ ਸਿੱਧਾ ਹੁਣ ਸ਼੍ਰੀ ਗੁਰਦੁਆਰਾ ਸਾਹਿਬ ਆ ਗਿਆ। ਇਹ ਗੁਰਦੁਆਰਾ ਸਾਹਿਬ ਦਾ ਬਾਹਰਲਾ ਸੀਨ ਆ ਸਾਰਾ। ਇਹ ਨੀਲਖੇਤ ਰੋਡ ਆ ਗੁਰਦੁਆਰਾ ਸਾਹਿਬ ਦਾ। ਇਹ ਜਿੰਨੀ ਆ ਇੱਧਰ ਸਾਰੀ ਯੂਨੀਵਰਸਿਟੀ ਆ, ਤੇ ਯੂਨੀਵਰਸਿਟੀ ਗੁਰਦੁਆਰਾ ਸਾਹਿਬ ਦੀ ਜਗ੍ਹਾ ਦੇ ਵਿੱਚ ਬਣੀ ਆ। ਤੇ ਬਾਬਾ ਜੀ ਦੱਸਦੇ ਵੀ ਇਹ ਸਾਰੀ ਜਗ੍ਹਾ ਗੁਰਦੁਆਰਾ ਸਾਹਿਬ ਦੇ ਨਾਂ ਤੇ ਆ। ਤੇ ਹੁਣ ਉਹਦੇ ਆਲੇ ਦੁਆਲੇ ਥੋੜ੍ਹਾ ਜਿਹਾ ਕੈਂਪਸ ਵੱਖਰਾ ਕੀਤਾ ਗੁਰਦੁਆਰਾ ਸਾਹਿਬ ਦਾ। ਤੇ ਹੁਣ ਅੰਦਰ ਐਂਟਰ ਹੁੰਦੇ ਆ ਤੇ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ ਅੰਦਰ। ਲਓ ਜੀ ਸੰਗਤ ਜੀ, ਪਹਿਲਾਂ ਤੁਸੀਂ ਗੁਰਦੁਆਰਾ ਸਾਹਿਬ ਦੇ ਥੋੜ੍ਹੇ ਘੱਟ ਦਰਸ਼ਨ ਕੀਤੇ ਸੀ ਜਾਂ ਰਾਤ ਦੇ ਸਮੇਂ ਦਰਸ਼ਨ ਕੀਤੇ, ਹੁਣ ਤੁਹਾਨੂੰ ਖੁੱਲ੍ਹੇ ਦਰਸ਼ਨ ਕਰਾਉਣੇ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਦੇ ਅੰਦਰ ਦਾ ਸੀਨ ਆ ਕੁਝ ਇੱਦਾਂ ਦਾ। ਇੱਥੇ ਹਾਲਾਤ ਬਹੁਤੇ ਸਹੀ ਨਹੀਂ ਆ ਤੇ ਇਸ ਕਰਕੇ ਦਰਵਾਜ਼ਾ ਪੱਕਾ ਬੰਦ ਹੀ ਰੱਖਣਾ ਪੈਂਦਾ ਤੇ ਡਬਲ ਸਿਕਿਉਰਿਟੀ ਲੱਗੀ ਆ। ਆਈ ਗਈ ਸੰਗਤ ਨੂੰ ਜੀ ਆਇਆਂ ਨੂੰ ਕਿਹਾ ਜਾਂਦਾ। ਤੇ ਅਸੀਂ ਚਲੋ ਤਿੰਨ ਚਾਰ ਦਿਨ ਦੇ ਇੱਥੇ ਵਿਚਰ ਰਹੇ। ਬਾਬਾ ਜੀ ਦਾ ਬਹੁਤ ਵਧੀਆ ਸੁਭਾਅ ਆ। ਜਿੰਨੀ ਇੱਥੇ ਸੇਵਾਦਾਰ ਰਹਿੰਦੇ ਆ, ਬਹੁਤ ਵਧੀਆ ਸੰਗਤ ਦੇ ਨਾਲ ਹੁੰਦਾ, ਉਹਨਾਂ ਦਾ ਐਪਰੀਸ਼ੀਏਟ ਕਰਦੇ ਆ। ਅੰਦਰ ਐਂਟਰ ਹੁੰਦਿਆਂ ਹੀ ਪਹਿਲਾਂ ਜੋੜਾ ਘਰ ਬਣਿਆ ਸਾਹਮਣੇ ਇੱਥੇ। ਇੱਧਰਲੇ ਬੰਨੇ ਇਹ ਪਾਰਕ ਬਣਾਈ ਆ। ਇਹ ਪਾਰਕ ਜਦੋਂ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਾਢੇ ਪੰਜ ਸੌ ਸਾਲਾ ਸੀ ਨਾ, ਉਦੋਂ ਇਹ ਪਾਰਕ ਬਣਾਈ ਗਈ ਸੀ। ਆਹ ਤਾਂ ਮੀਲ ਪੱਥਰ ਵੀ ਲੱਗਾ ਜੀ। ਤੇ ਇਹ ਨਾਲ ਇੱਕ ਓਮਕਾਰ ਸਾਈਨ ਬੋਰਡ ਜਿਹੜਾ ਹੈਗਾ ਉਹ ਇੱਥੇ ਲਗਾਇਆ ਗਿਆ ਤੇ ਥੱਲੇ ਇਹਦੇ ਨਾਲ ਫੁਹਾਰੇ ਲੱਗੇ ਆ। ਬਹੁਤ ਹੀ ਸੁੰਦਰ ਨਜ਼ਾਰਾ ਆਉਂਦਾ ਰਾਤ ਨੂੰ ਇਹਦਾ। ਬਾਕੀ ਹੁਣ ਮੈਂ ਤੁਹਾਨੂੰ ਸਾਰਾ ਜਿੰਨਾ ਰਿਵਿਊ ਕਰਾਉਣਾ, ਤੁਸੀਂ ਆਓ ਜੁੜੇ ਰਹੋ ਨਾਲ ਮੇਰੇ, ਆਪਾਂ ਦੇਖਦੇ ਹਾਂ। ਇਹ ਜਿਹੜੀ ਗੁਰਦੁਆਰਾ ਸਾਹਿਬ ਦੀ ਇਮਾਰਤ ਵਾ, ਇਹ ਇਮਾਰਤ ਬਹੁਤ ਪੁਰਾਣੀ ਆ ਤੇ ਪੁਰਾਤਨੀ ਇਮਾਰਤ ਚੱਲੀ ਆਉਂਦੀ ਆ। ਤੇ ਆਹ ਸਾਰੀ ਨਾਲ ਫੈਂਸ ਲੱਗੀ ਆ, ਪਰਲੇ ਬੰਨੇ ਯੂਨੀਵਰਸਿਟੀ ਇਹਦੇ, ਇੱਧਰ ਵੀ ਯੂਨੀਵਰਸਿਟੀ, ਪਿੱਛੇ ਵੀ। ਆਹ ਫੈਂਸ ਦਿਖਾਓ ਜ਼ੂਮ ਕਰਕੇ ਮਾੜੀ ਜੀ। ਇਹ ਪਰੇ ਯੂਨੀਵਰਸਿਟੀ ਆ। ਇਹ ਆਹ ਯੂਨੀਵਰਸਿਟੀ ਦੇ ਮਤਲਬ ਬਿਲਕੁਲ ਨਾਲ ਆ ਗੁਰਦੁਆਰਾ ਸਾਹਿਬ, ਪਰ ਇਹ ਜਿਹੜੀ ਯੂਨੀਵਰਸਿਟੀ ਆ ਇਹ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਵਿੱਚ ਬਣੀ ਆ। ਤੇ ਕੋਈ ਹੋਊਗਾ ਇਹਨਾਂ ਦਾ ਚੱਕਰ ਚੱਲਣ ਦਿਆ ਹੋਊਗਾ, ਪਰ ਜਗ੍ਹਾ ਜਿੰਨੀ ਵੀ ਹੈਗੀ ਯੂਨੀਵਰਸਿਟੀ ਦੀ ਇਹ ਗੁਰਦੁਆਰਾ ਸਾਹਿਬ ਦੇ ਨਾਲ ਆ। ਇਹ ਵੀ ਸਾਢੇ ਪੰਜ ਸੌ ਸਾਲਾਂ ਦੇ ਉੱਤੇ ਜਿੰਨਾ ਇੱਥੋਂ ਦੇ ਹਾਈ ਕਮਿਸ਼ਨ ਸੀ ਜਿਹੜੇ ਹੈਗੇ ਆਪਣਾ ਰੀਵਾ ਗੋਗਲੀ ਦਾਸ ਜੀ, ਉਹਨਾਂ ਨੇ ਸਾਰਾ ਖਰਚਾ ਆਪਣੇ ਕੋਲੋਂ ਲਾਇਆ ਸੀ ਸਾਢੇ ਪੰਜ ਸੌ ਸਾਲਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਇਹ ਸਿੱਖ ਰਿਸਰਚ ਸੈਂਟਰ ਬਣਿਆ ਜਿਹੜਾ ਉੱਪਰ, ਇੱਥੇ ਡਿਸਕਸ ਹੁੰਦੀ ਆ, ਕੋਈ ਨਵਾਂ ਨਵਾਂ ਕੋਈ ਵੀ ਕਿਸੇ ਤਰ੍ਹਾਂ ਦੇ ਵੀ ਇਤਿਹਾਸ ਬਾਰੇ ਗੱਲ ਕਰਨੀ ਹੋਵੇ ਉਸ ਤਰੀਕੇ ਦੇ ਨਾਲ ਬਣਾਇਆ ਵਾ ਰਿਸਰਚ ਸੈਂਟਰ। ਕੋਈ ਵੀ ਆ ਕੇ ਇੱਥੇ ਆਪਣਾ ਗਿਆਨ ਲੈ ਸਕਦਾ, ਕੋਈ ਵਿਚਾਰ ਕਰ ਸਕਦਾ। ਤੇ ਬਾਕੀ ਜਦੋਂ ਅਸੀਂ ਅੰਦਰ ਜਾਵਾਂਗੇ ਗੁਰਦੁਆਰਾ ਸਾਹਿਬ ਦੇ, ਉਦੋਂ ਇੱਥੇ ਸ਼ੂ ਲਾ ਲਾਂਗੇ ਬਾਹਰ, ਬਾਹਰ ਦਾ ਵਿਊ ਇੱਧਰ ਦਿਖਾ ਦਿੰਦੇ ਹਾਂ। ਆ ਜਾਓ। ਇੱਧਰ ਦਰਬਾਰ ਸਾਹਿਬ ਦੀ ਐਂਟਰੀ ਆ, ਪੁਰਾਤਨ ਦਰਬਾਰ ਸਾਹਿਬ ਬਣਿਆ।
ਸੰਗਤ ਦਾ ਬਹੁਤ ਇੱਥੇ ਘੱਟ ਪਹਿਰਾ ਵਾ। ਸਾਰਿਆਂ ਨੂੰ ਬੇਨਤੀ ਆ ਵੀ ਦਰਸ਼ਨ ਮੇਲੇ ਕਰਨੇ ਚਾਹੀਦੇ ਆ। ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਆ, ਇਤਿਹਾਸਕ ਸਥਾਨ ਆ। ਇੱਥੇ ਪਹਿਲੀ ਉਦਾਸੀ ਦੇ ਦੌਰਾਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇੱਥੇ ਆਏ ਨੇ। ਨਾਲ ਹੀ ਨਿਸ਼ਾਨ ਸਾਹਿਬ ਵੀ ਸੁਸ਼ੋਭਿਤ ਆ। ਤੇ ਉੱਧਰ ਜੋੜੇ ਉਤਾਰ ਕੇ ਇੱਥੋਂ ਸਿੱਧੇ ਹੀ ਅੰਦਰੋਂ ਆਪਣੇ ਪੈਰ ਧੋ ਕੇ, ਹੱਥ ਧੋ ਕੇ ਅੰਦਰ ਦਰਬਾਰ ਦੇ ਅੰਦਰ ਐਂਟਰ ਹੋਣਾ ਵਾ। ਇੱਧਰਲੇ ਬੰਨੇ ਪਾਰਕ ਤੇ ਤੁਸੀਂ ਦੇਖ ਹੀ ਰਹੀ ਆ। ਤੇ ਲੰਗਰ ਹਾਲ ਜਿਹੜਾ ਵਾ, ਲੰਗਰ ਹਾਲ ਇਹਦੇ ਬਿਲਕੁਲ ਅੰਦਰ ਬਾਹਰ ਵਾਲੀ ਸਾਈਡ ਤੇ ਆ। ਹੁਣ ਮੈਂ ਇੱਥੇ ਆਪਣੇ ਜੋੜੇ ਉਤਾਰ ਕੇ ਤੇ ਅੰਦਰੋਂ ਤੁਹਾਨੂੰ ਲੰਗਰ ਹਾਲ ਦਾ ਵਿਊ ਕਰਾਉਣਾ ਜੀ। ਤੁਸੀਂ ਵੀ ਆਪਦੇ ਬਾਬਾ ਜੀ ਜੋੜੇ ਉਤਾਰ ਲਓ। ਇਹ ਅੰਦਰ ਵਾਲੀ ਸਾਈਡ ਤੇ ਜਿਹੜਾ ਹੈਗਾ, ਇਹ ਵੀ ਲੰਗਰ ਹਾਲ ਹੈ। ਇਹ ਥੱਲੇ ਵਾਲਾ ਲੰਗਰ ਹਾਲ ਬਣਿਆ ਸਾਰਾ, ਤੇ ਉੱਪਰ ਨਵਾਂ ਦਰਬਾਰ ਸਾਹਿਬ ਬਣਿਆ। ਜਿਹੜਾ ਉੱਪਰ ਨਵਾਂ ਦਰਬਾਰ ਸਾਹਿਬ ਬਣਿਆ, ਉਹਦੇ ਵੀ ਤੁਹਾਨੂੰ ਇਸ ਤੋਂ ਬਾਅਦ ਚ ਦਰਸ਼ਨ ਕਰਵਾਉਣੇ ਆ। ਲੰਗਰ ਹਾਲ ਦੇ ਦੋ ਪੋਰਸ਼ਨ ਆ, ਇੱਕ ਪੋਰਸ਼ਨ ਆ ਬਣਿਆ ਵਾ, ਜਦੋਂ ਜ਼ਿਆਦਾ ਸਮਾਗਮ ਹੋਵੇ ਫਿਰ ਪਰਲੇ ਸਾਈਡ ਦਾ ਵੀ ਪੋਰਸ਼ਨ ਵਰਤਿਆ ਜਾਂਦਾ। ਇੱਧਰ ਇਹ ਵਾਲਾ ਜਿਹੜਾ ਬਣਿਆ, ਇੱਧਰ ਸਾਰੇ ਜੂਠੇ ਬਰਤਨ ਜਿੰਨੇ ਵੀ ਆ ਉਹ ਧੋਣ ਵਾਸਤੇ ਪੋਰਸ਼ਨ ਵੱਖਰਾ ਬਣਿਆ ਵਾ। ਇਹ ਸਾਰੇ ਗੁਰੂ ਘਰ ਦੇ ਬਰਤਨ ਜਿਹੜੇ ਵਰਤੇ ਜਾਂਦੇ ਆ ਕੋਈ ਵੀ ਸਮਾਗਮ ਤੇ। ਇੱਕ ਲੰਗਰ ਹਾਲ ਤੁਸੀਂ ਦੂਸਰੀ ਸਾਈਡ ਤੇ ਦੇਖ ਦੇਖਿਆ ਸੀਗਾ ਤੇ ਇੱਕ ਲੰਗਰ ਹਾਲ ਇਸ ਸਾਈਡ ਤੇ ਬਣਿਆ। ਇਹ ਪੁਰਾਤਨ ਤਸਵੀਰਾਂ ਸਾਰੀਆਂ ਗੁਰਦੁਆਰਾ ਸਾਹਿਬ ਦੀਆਂ। ਇਹ ਹੈਗੀ ਆ ਉੱਨੀ ਸੌ ਪੰਜਾਹ ਦੀ ਜੀ। ਇਹ ਉਦੋਂ ਦਰਬਾਰ ਕੁਛ ਇਸ ਤਰ੍ਹਾਂ ਦਾ ਸੀਗਾ। ਇਹ ਵੀ ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਪੰਜਾਹ ਦੀ ਆ ਜੀ। ਇਹ ਬਾਬਾ ਜੀ, ਡਾਕਟਰ ਸਾਹਿਬ, ਇਹ ਤਸਵੀਰ ਕਿਹੜੀ ਆ ਜੀ? ਇਹ ਇਕਹੱਤਰ ਦੀ ਜੰਗ ਵੇਲੇ ਦੀ ਆ? ਇਕਹੱਤਰ ਦੀ ਜੰਗ ਵੇਲੇ, ਇਹ ਇਕਹੱਤਰ ਦੀ ਜੰਗ ਵੇਲੇ ਜਦੋਂ ਇੱਥੇ ਫੌਜੀ ਆਏ ਸੀ ਸਾਰੇ ਸਿੱਖ ਫੌਜੀ, ਉਦੋਂ ਦੀ ਹੈ ਤਸਵੀਰ ਜੀ। ਇਹ ਵੀ ਗੁਰਦੁਆਰਾ ਸਾਹਿਬ ਦੀ ਪੁਰਾਤਨ ਤਸਵੀਰ ਆ। ਇਹ ਵੱਖੋ ਵੱਖਰੀ ਨਾ ਸਾਈਡਾਂ ਤੋਂ ਇਹਦੇ ਵਿਊ ਲਏ ਗਏ ਆ। ਇਹ ਸਾਡੇ ਡਾਕਟਰ ਸਾਹਿਬ ਬੈਠੇ ਨੇ ਇੱਥੇ, ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਵਿੱਚ ਮੈਂਬਰ ਨੇ। ਉਹ ਇਹ ਛੋਟੀ ਕਿਚਨ ਆ ਜੀ ਇੱਧਰ ਗੁਰਦੁਆਰਾ ਸਾਹਿਬ ਦੀ। ਬਾਬਾ ਜੀ ਗੱਫਾ ਪਾਣੀ ਤਿਆਰ ਕਰ ਰਹੇ ਨੇ। ਜਿੱਦਾਂ ਆਮ ਦਿਨਾਂ ਦੇ ਵਿੱਚ ਪ੍ਰਸ਼ਾਦਾ ਪਾਣੀ ਸਾਰਾ ਇਸੇ ਹੀ ਰਸੋਈ ਘਰ ਦੇ ਵਿੱਚ ਤਿਆਰ ਹੁੰਦਾ। ਤੇ ਦੂਜਾ ਬਾਬਾ ਜੀ ਜੋ ਸਮਾਗਮ ਹੁੰਦੇ ਉਹ ਰਸੋਈ ਘਰ ਸਾਈਡ ਤੇ ਬਣਿਆ ਜੀ?
ਨਾ, ਇੱਥੇ।
ਇਸ ਇਸ ਅੱਛਾ, ਇਹ ਇਹਦੇ ਬਾਹਰ ਬਾਹਰ ਹੁੰਦਾ?
ਨਾ, ਆਹ ਚੁੱਲ੍ਹੇ ਵੱਡੇ।
ਅੱਛਾ, ਅੰਦਰ ਹੀ ਹੋਣਾ ਵਾ। ਓਕੇ।
ਇਹ ਪਾਈਪਲਾਈਨ ਆਈ ਹੈ, ਪਾਈਪਲਾਈਨ ਉਤਰੀ।
ਤੇ ਪਾਈਪ ਪਾਈਪਲਾਈਨ ਬਾਬਾ ਜੀ, ਪਾਈਪਲਾਈਨ ਸਾਰੀ ਪਈ ਹੈ ਇੱਥੇ ਜਿੰਨੀ ਹੈਗੀ ਗੁਰਦੁਆਰਾ ਸਾਹਿਬ ਨੂੰ?
ਟੋਟਲ ਬੰਗਲਾਦੇਸ਼ ਪਾਈਪਲਾਈਨ
ਤੇ ਬਾਬਾ ਜੀ ਚਾਹ ਦਾ ਗੱਫਾ ਤਿਆਰ ਕਰਨ ਦੇ ਨੇ ਤੇ ਇਸ ਤੋਂ ਬਾਅਦ ਬਾਬਾ ਜੀ ਨੇ ਮਹਾਰਾਜ ਦੀ ਤਾਬਿਆ ਤੇ ਬਹਿਣਾ, ਸਹਿਜ ਪਾਠ ਆਰੰਭ ਆ ਜੀ ਇੱਥੇ। ਤੇ ਕੱਲ੍ਹ ਨੂੰ ਸ਼ੁੱਕਰਵਾਰ ਆ ਤੇ ਸ਼ੁੱਕਰਵਾਰ ਨੂੰ ਇੱਥੇ ਸਮਾਗਮ ਹੁੰਦਾ ਜੀ। ਜਿੱਦਾਂ ਅਰਬ ਦੇਸ਼ਾਂ ਦੇ ਵਿੱਚ ਸਿਸਟਮ ਹੁੰਦਾ ਵੀ ਸ਼ੁੱਕਰਵਾਰ ਨੂੰ ਛੁੱਟੀ ਹੁੰਦੀ ਜੁੰਮੇ ਦੀ, ਉਹ ਸਿਸਟਮ ਇੱਥੇ ਚੱਲਦਾ ਜੀ। ਸ਼ੁੱਕਰਵਾਰ ਨੂੰ ਬਹੁਤ ਸੰਗਤ ਆਉਂਦੀ ਹੈ ਇੱਥੇ। ਤੇ ਇੱਥੇ ਆ ਪਾਈਪਲਾਈਨ ਦਾ ਸਿਸਟਮ ਆ ਸਾਰਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਾਈਪਲਾਈਨ ਵਾਲਾ ਸਿਸਟਮ ਹੀ ਚੱਲਦਾ ਸਾਰਾ, ਗੈਸ ਸਿਲੰਡਰ ਨਹੀਂ ਇੱਥੇ ਵਰਤਿਆ ਜਾਂਦਾ।
ਵਾਹਿਗੁਰੂ। ਮੈਂ ਨਾ ਤੁਹਾਡੇ ਬਚਨ ਸੁਣ ਕੇ ਕੰਨ ਸਫਲੇ ਹੋ ਗਏ ਮਾਤਾ ਜੀ।
ਬਾਕੀ ਇੱਧਰ ਬਾਬਾ ਜੀ ਦੀ ਰਿਹਾਇਸ਼ ਆ ਤੇ ਬਾਬਾ ਜੀ ਬਹੁਤ ਹੀ ਜ਼ਿਆਦਾ ਨਿੱਘੇ ਸੁਭਾਅ ਦੇ ਨੇ।
ਹਾਂਜੀ, ਸਭ ਤੋਂ ਤੁਹਾਡੇ ਦਰਸ਼ਨ ਹੀ ਹੋ ਗਏ ਸਾਹਮਣੇ ਬੈਠੇ ਹੋਏ।
ਤੇ ਇੱਥੋਂ ਦੀ ਲੋਕਲ ਮੈਨੇਜਮੈਂਟ ਜਿਹੜੀ ਕਮੇਟੀ ਬਣੀ ਆ, ਸਾਰੇ ਮੈਂਬਰ ਇੱਥੋਂ ਦੇ ਨੇ। ਤੇ ਇੱਕ ਗ੍ਰੰਥੀ ਸਿੰਘ ਨੇ ਜਿਹੜੇ, ਜਿਨ੍ਹਾਂ ਦੇ ਮੈਂ ਤੁਹਾਨੂੰ ਦਰਸ਼ਨ ਕਰਾਉਂਦਿਆਂ ਸੀ, ਉਹ ਸਾਹਮਣੇ ਖੜੇ ਨੇ। ਇਹ ਗ੍ਰੰਥੀ ਸਿੰਘ ਦਾ ਇੰਨਾ ਨਿੱਘਾ ਸੁਭਾਅ ਤੇ ਇਹਨਾਂ ਦਾ ਨਗਰ ਹੈਗਾ ਰਤੋਗੇ, ਚੋਹਲਾ ਸਾਹਿਬ ਦੇ ਬਿਲਕੁਲ ਨੇੜੇ, ਜ਼ਿਲ੍ਹਾ ਤਰਨਤਾਰਨ। ਤੇ ਇਹਨਾਂ ਦੇ ਨਾਲ ਮੇਰਾ ਕੰਟੈਕਟ ਹੋ ਗਿਆ ਸੀ ਆਉਣ ਤੋਂ ਪਹਿਲਾਂ ਹੀ। ਤੇ ਬਾਬਾ ਜੀ ਸਗੋਂ ਥੋੜ੍ਹਾ ਜਿਹਾ ਸਾਨੂੰ ਕਹਿ ਰਹੇ ਸੀਗੇ ਵੀ ਸਾਨੂੰ ਪਹਿਲਾਂ ਦੱਸਣਾ ਸੀ, ਤੁਸੀਂ ਆਉਣਾ, ਅਸੀਂ ਮੌਕੇ 'ਤੇ ਆ ਕੇ ਦੱਸਿਆ ਸੀ। ਕਨੈਕਟ ਮਤਲਬ ਕਿਸੇ ਦੇ ਰਾਹੀਂ ਹੋਇਆ ਸੀ ਸਾਡਾ, ਤੇ ਬਾਕੀ ਮਿਲੇ ਇੱਥੇ ਆ ਕੇ ਬਾਬਾ ਜੀ ਨੂੰ। ਗੁਰਦੁਆਰਾ ਸਾਹਿਬ ਤੋਂ ਅਸੀਂ ਹੁਣ ਜਲ ਪਾਣੀ ਛਕ ਲਿਆ। ਜਲ ਪਾਣੀ ਛਕ ਕੇ ਤੇ ਡਾਕਟਰ ਸਾਹਿਬ ਕਹਿੰਦੇ ਤੁਹਾਨੂੰ ਗੁਰਦੁਆਰਾ ਸਾਹਿਬ ਜਿਹੜੇ ਇੱਥੇ ਨੇੜੇ ਨੇ, ਗੁਰਦੁਆਰਾ ਸਾਹਿਬ ਦਾ ਨਾਂ ਹੈਗਾ ਵਾ ਆਪਣਾ ਸੰਗਤ ਟੋਲਾ, ਉੱਥੇ ਅਸੀਂ ਹੁਣ ਦਰਸ਼ਨ ਕਰਨ ਜਾ ਰਹੇ ਨੇ।
ਸੰਗਤ ਟੋਲਾ।
ਅੱਜ ਅਸੀਂ ਪਹਿਲੇ ਦਿਨ ਆਏ ਆਟੋ ਤੇ ਬੈਠੇ ਹਾਂ। ਤੇ ਹੁਣ ਦੁਪਹਿਰ ਦਾ ਮਾਹੌਲ ਬਹੁਤ ਵਧੀਆ ਵਾ, ਖਾਲੀ ਰੋਡ ਨੇ, ਸ਼ਾਮਾਂ ਨੂੰ ਬਹੁਤ ਰਸ਼ ਹੋ ਜਾਂਦਾ। ਤੇ ਗੁਰਦੁਆਰਾ ਸਾਹਿਬ ਪਹੁੰਚ ਕੇ ਤੇ ਤੁਹਾਨੂੰ ਨਾਲੇ ਦਰਸ਼ਨ ਮੇਲੇ ਕਰਾਉਣੇ ਆ। ਤੇ ਆਹ ਜਿਹੜਾ ਆਪਾਂ ਫਲਾਈਓਵਰ ਲੰਘਣ ਦੇ, ਇਹਦੇ ਉੱਪਰ ਮੈਟਰੋ ਸਟੇਸ਼ਨ ਬਣਿਆ ਵਾ ਢਾਕਾ ਯੂਨੀਵਰਸਿਟੀ ਦਾ। ਤੇ ਉਹ ਜਿਹੜੀ ਪਾਰਕ, ਉਹ ਪਾਰਕ ਦੇ ਵਿੱਚ ਨਾ ਯਾਦਗਾਰ ਬਣੀ ਆ, ਉੱਥੇ ਜਨਰਲ ਸੁਬੇਗ ਸਿੰਘ ਜੀ ਦਾ ਨਾਮ ਵੀ ਲਿਖਿਆ। ਤੇ ਉਹਦੇ ਬਾਰੇ ਕੱਲ੍ਹ ਨੂੰ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ, ਉਹ ਕਿਹੜੇ ਸਬੰਧ ਦੇ ਵਿੱਚ ਉਹਨਾਂ ਦਾ ਨਾਮ ਲਿਖਿਆ ਵਾ, ਕੀ ਇਤਿਹਾਸ ਵਾ, ਉਹ ਕਦੋਂ ਆਏ ਸੀ ਇੱਥੇ, ਉਹਦੀ ਵੀਡੀਓ ਜਿਹੜੀ ਆ ਉਹ ਕੱਲ੍ਹ ਨੂੰ ਆਪਾਂ ਬਣਾਵਾਂਗੇ। ਅੱਜ ਆਪਾਂ ਗੁਰੂ ਘਰ ਦਰਸ਼ਨ ਮੇਲੇ ਕਰਕੇ ਆਉਣੇ ਹੁਣ। ਹੈਂ, ਇਹ ਸਾਰਾ ਹੱਥੀਂ ਬਣਿਆ ਸਮਾਨ ਜਿੰਨਾ ਵੀ ਹੈਗੀਆਂ ਪੇਂਟਿੰਗਾਂ ਪੁੰਟਿੰਗਾਂ। ਚੱਕ ਹਾਂ ਥੋੜ੍ਹਾ ਜਿਹਾ, ਜੇ ਆਉਂਦਾ ਰੋਕ ਤੇ ਲੈ ਜਾਈਏ ਨਾਲ। ਆ ਜਿੰਨੇ ਵੀ ਮਾਰਕੀਟਾਂ, ਜਿੰਨਾ ਵੀ ਬਾਜ਼ਾਰ ਦੇਖ ਰਹੇ ਆ, ਇਹ ਸਾਰਾ ਹੀ ਪੁਰਾਣਾ ਢਾਕਾ ਵਾ। ਦੂਜੀ ਸਾਈਡ ਜਿਹੜਾ ਤੁਸੀਂ ਪਹਿਲਾਂ ਦੇਖਿਆ ਹੋਊਗਾ ਵੀਡੀਓ ਦੇ ਵਿੱਚ, ਉਹ ਨਵਾਂ ਢਾਕਾ ਵਾ, ਉਹਦੀ ਡਿਵੈਲਪਮੈਂਟ ਬਹੁਤ ਜ਼ਿਆਦਾ ਹੋਈ ਆ। ਇਹ ਸਾਰਾ ਹੀ ਪੁਰਾਣਾ ਪੈ ਪੈ ਜਾਂਦਾ ਢਾਕਾ। ਇੱਥੇ ਬਹੁਤ ਵ- ਮਿੱਲਾਂ ਬਣੀਆਂ ਵਾ, ਜਿਹਨੂੰ ਆਪਾਂ ਢਾਕਾ ਦੀ ਮਖਮਲ ਕਹਿੰਦੇ ਆ, ਮਖਮਲ ਬਣਦੀ ਹੁੰਦੀ ਹੈ ਇੱਥੇ। ਪਰ ਅਸੀਂ ਬਹੁਤ ਇੱਥੇ ਕੋਸ਼ਿਸ਼ ਕੀਤੀ ਲੱਭਣ ਦੀ, ਮਖਮਲ ਦਾ ਨਾਮ ਨਿਸ਼ਾਨ ਹੀ ਮਿਟ ਗਿਆ, ਉਹ ਬਿਲਕੁਲ ਹੀ ਖਤਮ ਹੋ ਗਈ ਆ। ਕਈਆਂ ਨੂੰ ਤੇ ਹੁਣ ਨਵਿਆਂ ਨੂੰ ਪਤਾ ਹੀ ਨਹੀਂ ਮਖਮਲ ਕੀ ਹੁੰਦੀ ਆ। ਤੇ ਇੱਥੋਂ ਦੀ ਮਖਮਲ ਜਿੱਦਾਂ ਸਾਰਿਆਂ ਨੂੰ ਪਤਾ ਮਸ਼ਹੂਰ ਹੁੰਦੀ ਸੀ, ਉਹ ਮਖਮਲ ਸਾਨੂੰ ਕਿਤੋਂ ਨਹੀਂ ਮਿਲੀ। ਅਸੀਂ ਬਹੁਤ ਕੋਸ਼ਿਸ਼ ਕੀਤੀ, ਪਰ ਦੋ ਤਿੰਨ ਮਾਰਕੀਟਾਂ ਸਾਨੂੰ ਪਤਾ ਲੱਗਾ ਕਿ ਹੈਗੀਆਂ ਵਾ। ਜੇ ਸਾਨੂੰ ਮਿਲੂਗੀ ਤੇ ਅਸੀਂ ਜ਼ਰੂਰ ਇੱਥੋਂ ਥੋੜ੍ਹੀ ਜਿਹੀ ਉਹਦੀ ਖਰੀਦਾ ਖਰੋਤ ਕਰਾਂਗੇ। ਮਹਿੰਗੀ ਨਹੀਂ ਬਹੁਤੀ ਇੱਥੋਂ ਮਿਲਦੀ, ਮਿਲਦੀ ਸਸਤੀ ਆ, ਪਰ ਇੱਕ ਦੋ ਦੁਕਾਨਾਂ ਦੱਸਦੇ ਕਿਤੇ ਰਹਿ ਗਈਆਂ ਵਾ, ਉਹ ਵੀ ਕਿਸੇ ਕਿਸੇ ਨੂੰ ਵੀ ਪਤਾ ਕਿੱਥੇ ਗਿਆ। ਲਓ ਜੀ ਗੁਰੂ ਪਿਆਰਿਓ, ਅਸੀਂ ਪਹੁੰਚ ਚੁੱਕੇ ਹਾਂ ਪੁਰਾਣੇ ਢਾਕੇ ਦੇ ਵਿੱਚ ਗੁਰਦੁਆਰਾ ਸਾਹਿਬ, ਗੁਰਦੁਆਰਾ ਸੰਗਤ ਟੋਲਾ ਦੇ ਵਿੱਚ। ਇਹ ਬੀਬੀ ਜੀ ਇੱਥੇ ਰਹਿੰਦੇ ਨੇ।
ਅੰਦਰ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਵੀ ਸੁਸ਼ੋਭਿਤ ਹੈ। ਨਾਲ ਦਾ foundation stone laid on ਇੱਕੀ ਚਾਰ ਦੋ ਹਜ਼ਾਰ ਚੌਵੀ ਬਾਏ ਸੰਤ ਬਾਬਾ ਸੁੱਖਾ ਸਿੰਘ ਜੀ। ਇਹ ਜਿੱਦਾਂ ਹੁਣ ਗੁਰਦੁਆਰਾ ਸਾਹਿਬ ਦੀ ਇਮਾਰਤ ਥੋੜ੍ਹੀ ਜਿਹੀ ਜ਼ਿਆਦਾ ਵੀਰਾਨ ਪਈ ਆ, ਇਹਦਾ ਕਾਰਨ ਇਹੀ ਆ ਵੀ ਸੰਗਤ ਨਹੀਂ ਆਉਂਦੀ, ਸੰਗਤ ਬਹੁਤ ਘੱਟ ਆਉਂਦੀ ਆ। ਸੰਗਤ ਘੱਟ ਆਉਣ ਦਾ ਕਾਰਨ ਹੈ ਸਾਰਾ ਇਹਦਾ। ਸੰਗਤ ਨੂੰ ਜ਼ਰੂਰ ਪਹੁੰਚਣਾ ਚਾਹੀਦਾ, ਆਪਦੇ ਇਤਿਹਾਸਕ ਸਥਾਨਾਂ ਨੂੰ ਭੁੱਲਣਾ ਨਹੀਂ ਚਾਹੀਦਾ। ਸਾਡੀ ਵੀ ਬੇਨਤੀ ਆ ਕਿ ਸੰਗਤ ਵੱਧ ਤੋਂ ਵੱਧ ਆਪਦੇ ਇਤਿਹਾਸਕ ਸਥਾਨਾਂ 'ਤੇ ਆਵੇ, ਦਰਸ਼ਨ ਮੇਲੇ ਕਰੇ ਅਤੇ ਇਤਿਹਾਸਕ ਸਥਾਨ ਇੱਦਾਂ ਹੀ ਵਧੀਆ ਤਰੀਕੇ ਦੇ ਨਾਲ ਚੱਲਦੇ ਰਹਿਣ। ਇਹ ਉੱਪਰ ਪੌੜੀਆਂ ਚੜ੍ਹ ਕੇ ਦਰਬਾਰ ਬਣਿਆ ਜੀ। ਇਹ ਜ਼ਿਆਦਾਤਰ ਦਰਬਾਰ ਇੱਥੇ ਲੋਕ ਹੀ ਰਹਿੰਦਾ। ਜਦੋਂ ਸੰਗਤ ਆਉਂਦੀ ਉਦੋਂ ਸੰਗਤ ਨੂੰ ਦਰਸ਼ਨ ਕਰਵਾਏ ਜਾਂਦੇ ਦਰਬਾਰ ਦੇ। ਹਲੋ ਸਤਨਾਮ ਵਾਹਿਗੁਰੂ, ਸਤਨਾਮ
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿਗੁਰੂ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਵੱਡ ਹੰਸ ਮਹੱਲਾ ਪੰਜਵਾਂ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤੇ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋਟ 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 ਲੱਖ ਧਾਵੇ, ਇਕ ਤਿਲ ਤਾਂ ਕਾ ਮਹਿਲ ਨ ਪਾਵੇ।
ਸੁਹਾਵੀ ਕੌਣ ਸੁ ਵੇਲਾ ਜਿਤ ਪ੍ਰਭ ਮੇਲਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਤਨਾਮ
ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ।
ਸਤਨਾਮ ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਜੀ। ਬੋਲਾ ਜੀ ਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੀ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀ ਮੁਕਤੀਆਂ, ਹੱਟੀਆਂ ਜੱਪੀਆਂ ਤੱਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਡਿਠ ਕੀਤਾ ਤੇ ਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ, ਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਸੱਚੇ ਪਿਤਾ ਵਾਹਿਗੁਰੂ ਜੀ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਸੱਚਾ ਪਾਤਸ਼ਾਹ, ਆਪ ਜੀ ਦੀ ਅਪਾਰ ਕਿਰਪਾ ਹੀ, ਆਪ ਜੀ ਦੀ ਕਿਰਪਾ ਦੇ ਨਾਲ ਆਪ ਦੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਵਾਹਿਗੁਰੂ ਜੀ। ਬੰਗਲਾਦੇਸ਼ ਦੇ ਵਿੱਚ ਢਾਕਾ ਰਾਜਧਾਨੀ ਦੇ ਜਿੰਨੇ ਗੁਰਦੁਆਰਾ ਸਾਹਿਬ ਸੱਚਾ ਪਾਤਸ਼ਾਹ ਵਾਹਿਗੁਰੂ ਜੀ ਉਹਨਾਂ ਦੇ ਮਿਹਰ ਭਰਿਆ ਹੱਥ ਰੱਖਿਓ। ਸੰਗਤ ਨੂੰ ਵੱਧ ਤੋਂ ਵੱਧ ਵੱਧ ਤੋਂ ਵੱਧ ਇੱਥੇ ਆਉਣ ਦੀ ਸੱਚਾ ਪਾਤਸ਼ਾਹ ਜੀ ਕਿਰਪਾਲਤਾ ਕਰਿਓ। ਸੰਗਤ ਦੇ ਮਨ ਮਿਹਰ ਪਾਇਓ। ਗੁਰੂ ਘਰਾਂ ਦੇ ਮਹਾਰਾਜ ਦਰਸ਼ਨ ਕਰਨ ਦੇ ਸੱਚਾ ਪਾਤਸ਼ਾਹ ਹੁਕਮ ਬਖਸ਼ਿਓ ਸੰਗਤਾਂ ਨੂੰ। ਆਪ ਜੀ ਦੇ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਮਹਾਰਾਜ ਜੀ ਦੇ ਹੁਕਮਨਾਮੇ ਲਏ ਗਏ, ਹੁਕਮਨਾਮਾ ਲੈਂਦਿਆਂ ਬਾਣੀ ਪੜ੍ਹਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਬੇਅਦਬੀਆਂ ਹੋਣਗੀਆਂ। ਅੱਗੇ ਤੋਂ ਸੁੱਧ ਤੇ ਸਪਸ਼ਟ ਬਾਣੀ ਪੜ੍ਹਦੇ ਬਲ ਬਖਸ਼ਣੇ, ਸੇਵਾ ਕਰਨ ਦੇ ਬਲ ਬਖਸ਼ਣੇ, ਗੁਰੂ ਘਰ ਦੇ ਦਰਸ਼ਨ ਮੇਲੇ ਕਰਨ ਦੇ ਬਲ ਬਖਸ਼ਣੇ ਸੱਚਾ ਪਾਤਸ਼ਾਹ। ਆਪ ਜੀ ਦੇ ਚਰਨਾਂ 'ਚ ਇਹੋ ਹੀ ਅਰਦਾਸ ਬੇਨਤੀ ਆ ਵਾਹਿਗੁਰੂ ਜੀ, ਹੋਈਆਂ ਭੁੱਲਾਂ ਦੀ ਮਾਫੀ ਦਿਓ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਲਜ ਰਾਸ ਕਰਨੀ, ਸਹੀ ਪਿਆਰੇ ਮੇਲ ਜਿੰਨਾ ਮਿਲਿਆ ਆਪ ਦਾ ਨਾਮ ਚਿੱਤੇ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਜੀਉ ਕਾ ਹੀ ਭਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹ,
उस टाइम की जो जिक्र चिट्ठी आपने, हाँ हाँ जी, हाँ जी।
ये अभी कलकत्ता में पड़ी है ना? ठीक है जी।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। गुरु प्यारे साध संगत जी, ये जिस स्थान पे अभी हम खड़े हैं, नौवीं पातशाह गुरु तेग बहादुर साहब साहिब जी का, ਜਿੱਥੇ ਗੁਰੂ ਮਹਾਰਾਜ ਨੇ ਢਾਈ ਸਾਲ ਇੱਥੇ ਰਹਿਆ ਔਰ ਗੁਰੂ ਮਹਾਰਾਜ ਕੇ रहते हुए ਇੱਥੇ ਦਸਵੀਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਨੇ प्रकट हुए थे पटना साहिब। ये जो स्थाना है, गुरु तेग बहादुर साहब ने जो इत्थे वो ब्रिटिश आ, के पहले जो मुग़ल की सल्तनत थे उस टाइम की बात है। तो यहाँ की जो मसंद है भाई बुलाकी दास, ये बुलाकी दास ने गुरु महाराज नौवीं पातशाह गुरु तेग बहादुर साहब जी को ਇੱਥੇ आके फिर इनका शुभ चरण प्राप्त करके फिर हौली हौली और भी संगत आए और उस दिन से लेकर अभी भी ये गुरुद्वारा उसी समय की है। संगत आते हैं, आप देख रहे हैं कि वो मेरे नाले खड़े हैं गुरु प्यारे साध संगत जी। आ, संप्रदाय कर सेवा सराली साहब संत बाबा सुखा सिंह की जिस डेरे है सराली साहब से ये दोनों आई है और उन्हीं दिनों की ये दर्शन कराने के वास्ते आज हम आए हैं। गुरु महाराज से कृपा है कि जो भी मुराद लेके इन्होंने आए हैं उनकी यात्रा सफलता हो। और आगे और भी है कहानी, मुझे इतना आ, तो जानकारी प्राप्त नहीं है। आप ये तुसी देख रहा हो कि इत्थे गुरु प्यारे साध संगत जी जो इस गुरुद्वारा की जो इतिहास है, केड़े केड़े इतिहास है, कौन कौन इत्थे आए सी, उसे सारी इसे विस्तृत दिखाई छे। फोटो भी है जो गुरु गोबिंद सिंह ने जब जिस टाइम प्रकट हुए सी तो उनको चिट्ठी दे के इतला किया गया था गुरु महाराज की और गुरु गोबिंद सिंह की आ, मामे थे। फिर गुरु तेग बहादुर जी अपने हाथों से एक चिट्ठी लिख के फिर उत्थे दी गुरु पटना साहब को। वो चिट्ठी अभी यह तो नहीं है, यह कलकत्ता में है, विक्टोरिया मेमोरियल में अभी भी पड़ा हुआ है वो चिट्ठी।
ਵਿਕਟੋਰੀਆ ਵਿਕਟੋ
आ, तो आगे बस यही गुरु महाराज से प्रार्थना है कि आ, संगत आए, नेड़े दूड़े जितनी भी है दुनिया की, जहाँ जहाँ भी है सही संगत फैले हुए है, वो आए और इस हिस्टोरिकल गुरुद्वारा को दर्शन करें ताकि उनको ये पता भी चल जाए कि नौवीं पातशाह गुरु तेग बहादुर साहब ने कित्थे कित्थे गए हैं, उनका शुभ चरण प्राप्त हुई है। वाहेगुरु जी का खालसा, वाहेगुरु जी की फतेह।
ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸੰਗਤ ਟੋਲਾ ਸਾਹਿਬ ਜੀ ਦਾ ਸਾਰਾ ਇਤਿਹਾਸ ਲਿਖਿਆ ਜੀ, ਤੁਸੀਂ ਵੀਡੀਓ ਨੂੰ ਪਾਉਜ਼ ਕਰਕੇ ਬਾਅਦ ਚ ਪੜ੍ਹ ਸਕਦੇ ਹੋ।
हम्म
ਤੇ ਇਹ ਥੱਲੇ ਜਿਹੜੀਆਂ ਬੋਰਡ ਦੇ ਉੱਪਰ ਚਿੱਠੀਆਂ ਦੀ ਫੋਟੋਕਾਪੀ ਹੈ ਨਾ ਸਾਰੀ, ਇਹ ਚਿੱਠੀਆਂ ਸਾਰੀਆਂ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜਨਮ ਹੋਇਆ ਸੀਗਾ, ਉਦੋਂ ਮਾਮਾ ਕਿਰਪਾਲ ਚੰਦ ਜੀ ਇਸੇ ਹੀ ਜਗ੍ਹਾ ਦੇ ਵਿੱਚ ਢਾਕਾ ਦੇ ਵਿੱਚ ਗੁਰਦੁਆਰਾ ਸੰਗਤ ਟੋਲਾ ਵਿਖੇ ਮਾਮਾ ਕਿਰਪਾਲ ਚੰਦ ਜੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੋਲ ਚਿੱਠੀਆਂ ਲੈ ਕੇ ਪਹੁੰਚੇ ਸੀ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜਨਮ ਹੋਇਆ ਸੀ। ਦੋ ਚਿੱਠੀਆਂ ਲੈ ਕੇ ਆਏ ਸੀਗੇ ਤੇ ਦੋ ਹੀ ਵਾਪਸ ਭੇਜੀਆਂ ਸੀ ਨਾ ਉਹਨਾਂ ਨੇ।
हाँ जी हाँ जी।
ਹਾਂਜੀ, ਦੋ ਚਿੱਠੀਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਵਾਪਸ ਭੇਜੀਆਂ ਸੀ ਲਿਖ ਕੇ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਨਾਮ ਰੱਖਿਆ ਸੀਗਾ ਤੇ ਉਹ ਨਾਮ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਲਿਖ ਕੇ ਤੇ ਵਾਪਸ ਪਟਨਾ ਸਾਹਿਬ ਨੂੰ ਭੇਜਿਆ ਸੀ। ਇਹ ਇਹ ਜਿਹੜੀਆਂ ਚਾਰੇ ਚਿੱਠੀਆਂ ਵਾ, ਇਸ ਚਾਰੇ ਚਿੱਠੀਆਂ ਓਰੀਜਨਲ ਵੀ ਹੈਗੀਆਂ ਨੇ, ਪਰ ਉਹ ਕਿਸੇ ਸਮੇਂ ਇੱਥੇ ਹੁੰਦੀਆਂ ਸੀ ਤੇ ਇੱਥੋਂ ਮੁੜ ਕੇ ਕਲਕੱਤੇ ਦਰਸ਼ਨ ਕਰਾਉਣ ਲਈ ਖੜੀਆਂ ਤੇ ਉੱਥੋਂ ਮੁੜ ਕੇ ਵਾਪਸ ਨਹੀਂ ਆਈਆਂ। ਉਹ ਚਿੱਠੀਆਂ ਜੋ ਕਿ ਅੱਜ ਕੱਲ੍ਹ ਕਲਕੱਤੇ ਰਾਣੀ ਵਿਕਟੋਰੀਆ ਮਹਿਲ ਦੇ ਵਿੱਚ ਦੇਖੀ ਜਾ ਸਕਦੀ ਹੈ। ਓਰੀਜਨਲ ਜਿਹੜੀਆਂ ਚਿੱਠੀਆਂ, ਬਿਲਕੁਲ ਹੱਥ ਲਿਖਤ ਚਿੱਠੀਆਂ, ਉਹ ਕਲਕੱਤੇ ਮਹਿਲ ਦੇ ਵਿੱਚ ਪਈਆਂ ਨੇ। ਤੇ ਸੰਗਤ ਜੀ, ਸਾਰਿਆਂ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਗੁਰੂ ਘਰ ਦੇ ਜਿਹੜੇ ਇਤਿਹਾਸਕ ਗੁਰਦੁਆਰੇ ਆ ਉਹਨਾਂ ਨੂੰ ਕਦੇ ਵੀ ਅਣਗੌਲਿਆ ਨਾ ਕਰੋ, ਉਹਨਾਂ ਦੇ ਦਰਸ਼ਨ ਜ਼ਰੂਰ ਕਰੋ। ਦਰਸ਼ਨ ਕਰਨੇ ਚਾਹੀਦੇ ਆ, ਤਾਂ ਹੀ ਗੁਰੂ ਘਰ ਜਿੰਨੇ ਹੈਗੇ ਉਹ ਸੰਗਤ ਦੇ ਨਾਲ ਹੀ ਸੁਭਾਗਦੇ ਆ, ਗੁਰੂ ਸੰਗਤ ਦੇ ਨਾਲ ਹੀ ਸੋਹਣੇ ਲੱਗਦੇ ਆ। ਨਹੀਂ ਨਹੀਂ ਤਾਂ ਫਿਰ ਇੱਦਾਂ ਦਰਬਾਰ ਜੇ ਬੰਦ ਪਏ ਰਿਹਾ ਕਰਨਗੇ ਤੇ ਸੰਗਤ ਨੇ ਆਉਣ ਵਾਲੀ ਸਮੇਂ, ਆਉਣ ਜਿਹੜਾ ਅਗਲਾ ਸਮਾਂ, ਉਹਦੇ ਵਿੱਚ ਜਿਹੜੀ ਸਾਡੀ ਪੀੜ੍ਹੀ ਆ ਬੱਚਿਆਂ ਦੀ, ਉਹਨਾਂ ਨੇ ਮੁੜ ਕੇ ਗਿਲੇ ਕਰਨੇ ਆ ਵੀ ਸਾਡੇ ਦਰਬਾਰ ਕਿਉਂ ਨਹੀਂ ਸਾਂਭੇ। ਤੇ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਵੱਧ ਤੋਂ ਵੱਧ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰਿਆ ਕਰੋ, ਆਉਣਾ ਵੀ ਚਾਹੀਦਾ ਵਾ। ਇਹ ਨੌਵੇਂ ਪਾਤਸ਼ਾਹ ਜੀ ਢਾਈ ਸਾਲ ਰਹੇ ਜੀ ਇੱਥੇ?
ਹਾਂਜੀ,
ਢਾਈ ਸਾਲ ਇੱਥੇ ਰਹੇ ਜੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ। ਤੇ ਆਪ ਦਰਬਾਰ ਦੇ ਦਰਸ਼ਨ ਅੰਦਰੋਂ ਕਰ ਲਏ ਨੇ ਤੇ ਇਹ ਬਾਹਰਲਾ ਸੀਨ ਤੁਸੀਂ ਦੇਖ ਹੀ ਰਹੇ ਹੋ ਵੀ ਦਰਬਾਰ ਉੱਪਰ ਬਣਿਆ ਜੀ, ਇਹ ਨਾਲ ਹੀ ਨਿਸ਼ਾਨ ਸਾਹਿਬ ਆ ਜੀ। ਤੇ
ਬੋਲੇ ਸੋ ਨਿਹਾਲ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪਿੱਛੇ ਜਾਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਦਰਸ਼ਨ ਮੇਲੇ ਕਰਕੇ ਤੇ ਹੁਣ ਵਾਪਸੀ ਫੇਰ ਅਸੀਂ ਗੁਰਦੁਆਰਾ ਨਾਨਕਸ਼ਾਹੀ ਨੂੰ ਕਰ ਲਈ ਆ। ਉੱਥੋਂ ਬਾਬਾ ਜੀ ਕੋਲ ਲੈ ਕੇ ਆ ਗਿਆ। ਤੇ ਸ਼ਾਮਾਂ ਨੂੰ ਥੋੜ੍ਹਾ ਜਿਹਾ ਬੰਦਾ ਸਾਡਾ ਕਹਿੰਦਾ ਵਾ ਵੀ ਬਾਜ਼ਾਰ ਦੇਖਣਾ ਵਾ। ਮੈਂ ਕਿਹਾ ਚਲੋ ਜੀ, ਬਾਜ਼ਾਰ ਦੇਖ ਕੇ ਤੇ ਫਿਰ ਸਿੱਧਾ ਹੋਟਲ ਤੇ। ਕੱਲ੍ਹ ਨੂੰ ਸਮਾਗਮ ਆ ਗੁਰਦੁਆਰਾ ਸਾਹਿਬ ਦੇ, ਕੱਲ੍ਹ ਨੂੰ ਸਮਾਗਮ ਦੇਖ ਕੇ ਨਾਲ ਹੀ ਤੁਹਾਡੇ ਨਾਲ ਸਾਂਝਾ ਕਰਾਂਗੇ। ਆਹ ਤਾਰਾਂ ਦਾ ਜੰਜਾਲ ਦੇਖੋ ਨਤੇਜ ਸਿੰਘ, ਇਹ ਤੁਹਾਡੀ ਲਾਈਨ ਆ ਤਾਰਾਂ ਤੂਰਾਂ ਦੀ, ਤੇ ਤੁਸੀਂ ਕੀ ਇਹਦਾ ਰਿਵਿਊ ਤੁਹਾਡਾ, ਕਿੱਦਾਂ ਤੁਸੀਂ ਹੈਂਡਲ ਕਰੋਗੇ ਇਹਨੂੰ ਜੇ ਤੁਹਾਨੂੰ ਕਰਨਾ ਪਵੇ ਤੇ ਇੱਥੇ?
ਜਿੱਦਾਂ ਦਾ ਇਹ ਪਹਿਲਾਂ ਮਤਲਬ ਦੁਬਾਰਾ ਤੋਂ ਹੀ ਕਰਨਾ ਪਏਗਾ ਸਾਰਾ ਕੁਝ, ਕਿਉਂਕਿ ਇਹ ਜਦੋਂ ਵੀ ਕੋਈ ਫਾਲਟ ਆਇਆ ਉਦੋਂ ਇਹ ਦੇਖਿਆ ਗਿਆ ਵੀ ਨਵੀਂ ਤੋਂ ਨਵੀਂ ਇੱਥੇ ਵਿਛਾ ਦਿੱਤੀ ਗਈ ਤਾਰ, ਪਹਿਲਾਂ ਫਾਲਟ ਕਲੀਅਰ ਨਹੀਂ ਕੀਤਾ।
ਹਨਾ? ਹੂੰ ਇਦਾਂ ਹੀ ਇਦਾਂ ਹੀ ਇਦਾਂ ਹੀ। ਡਾਕਟਰ ਸਾਹਿਬ, ਇਹ ਸਾਰਾ ਪੁਰਾਣਾ ਢਾਕਾ ਹੀ ਆ ਨਾ?
ਹਾਂ,
ਓਕੇ। ਧੰਨ ਗੁਰੂ ਸਾਹਿਬ ਤੇ ਧੰਨ ਉਹਨਾਂ ਦੀਆਂ ਕੁਰਬਾਨੀਆਂ ਜਿਹੜੇ ਇਹੋ ਜਿਹੇ ਇਲਾਕਿਆਂ ਦੇ ਵਿੱਚ ਰਹਿ ਗਏ ਨੇ ਪਹਿਲਾਂ। ਸਾਨੂੰ ਤਾਂ ਅਜੇ ਵੀ ਇਹੋ ਜਿਹੇ ਇਲਾਕਿਆਂ ਦੇ ਵਿੱਚ ਆਉਣ ਦੀ ਬੜੀ ਮੁਸ਼ਕਲ ਆਉਂਦੀ ਆ, ਡਰ ਲੱਗਦਾ ਵੇਖ ਕੇ ਇਹੋ ਜਿਹੇ ਇਲਾਕਿਆਂ ਦਾ, ਕਿਉਂਕਿ ਕੁਛ ਸਮਝ ਨਹੀਂ ਆਉਂਦੀ ਇਹਨਾਂ ਦੀ।
ਇਹ ਜਾਵੇ ਨਹੀਂ।
ਕਿੱਧਰ ਆ ਸਾਰੇ ਅੰਦਰੂਨੀ ਸ਼ਹਿਰ ਵੇਖ ਲਓ ਜੀ ਢਾਕਾ ਦੇ। ਅਸਲੀ ਢਾਕਾ ਜਿਹੜਾ ਪੁਰਾਣਾ ਉਹ ਆ, ਉੱਥੇ ਘੁੰਮਣਦੇ ਅਸੀਂ। ਜਿੱਧਰ ਅਸੀਂ ਪਹਿਲਾਂ ਘੁੰਮਦੇ ਰਹੇ, ਉਹਦੇ ਸਾਰਾ ਹੀ ਡਿਵੈਲਪਮੈਂਟ ਹੋ ਗਈ ਹੈ ਨਵੀਂ। ਜਿੱਦਾਂ ਆਪਣਾ ਅੰਮ੍ਰਿਤਸਰ, ਨਿਊ ਅੰਮ੍ਰਿਤਸਰ, ਪੁਰਾਣਾ ਅੰਮ੍ਰਿਤਸਰ, ਉੱਦਾਂ ਹੀ ਸਿਸਟਮ ਬਣਿਆ। ਦਿੱਲੀ ਜਿੱਦਾਂ ਨਿਊ ਦਿੱਲੀ, ਪੁਰਾਣੀ ਦਿੱਲੀ, ਉਹ ਸਿਸਟਮ ਆ। ਇਹ ਸਾਰਾ ਹੀ ਪੁਰਾਣਾ।
ਤੇ ਆਪਕਾ ਗਾਂਵ?
ਮਾਮੇ ਉਹ ਮਾਰਨਾ ਦਿਓ ਕਿਤੇ, ਰਿਕਸ਼ੇ ਬਹੁਤੇ ਭਜਾਉਂਦੇ, ਇੱਧਰ ਉੱਧਰ ਨੂੰ ਘੁਮਾਉਂਦੇ ਆ। ਉਧਰੇ ਮੌਜਾਂ ਲੱਗੀਆਂ ਕਿ ਨਹੀਂ? ਪੈਡਲ ਮਾਰਨ ਦੀ ਲੋੜ ਹੀ ਨਹੀਂ ਇਹਨਾਂ ਨੂੰ। ਉਧਰੇ ਲੱਤ ਲੱਤ ਰੱਖ ਕੇ ਬੈਠੇ ਮਾਮੇ ਵੇ। ਐ ਇੱਧਰ ਆ। ਅੱਜ ਨਵੀਂ ਸ਼ਾਮ ਤੇ ਨਵੀਂ ਜਗ੍ਹਾ ਦੇ ਨਾਲ ਮਿਲਦੇ ਆ ਤੁਹਾਨੂੰ ਗੁਲਸ਼ਨ ਇੱਕ ਐਂਡ ਗੁਲਸ਼ਨ ਦੋ। ਇਸ ਨਹੀਂ ਇਦਾਂ ਲਾਈਦਾ ਨੂੰ।
আপনি সেরা জামাকাপড় কোথায় পেতে পারেন?
ਗੁਲਸ਼ਨ ਖੋਲਾ
খোলা আছে,
আছে, ਓਕੇ।
অল্প কিছু কম কম।
ਹੋਮ ਕੌਪ ਓਕੇ আছে।
এই দুইটাই বন্ধ।
Jamuna Jamuna Future Mall I already visit.
Future park,
And Bashundhara, where is Bashundhara? Where where where? ਕਿਥੋਂ ਸੇ ਮਿਲੇ ਥੇ?
না, ফিউচার পার্কে নেই,
ਖੋਲਾ
হ্যাঁ, বন্ধ এখন।
বন্ধ,
হ্যাঁ, ঈদের ছুটিতে সব বন্ধ।
ਇਹਦੇ ਛੁੱਟੀ ਤੋਂ ਸ਼ੋ ਬੰਦ, ਨੋ ਖੋਲੇ। Okay okay.
ਹਾਂਜੀ।
ਦੂਜਾ ਕਿੱਦਾਂ ਕਣਕਾਂ ਦੀ ਕਰਤੀ ਵਾਢੂ ਵਾਢੀ ਚਾਲੂ ਤੇ ਨਹੀਂ ਇਹਦੇ?
ਬਸ ਆਉਣ ਡਈ ਕੰਬਾਈਨ ਆਉਣ ਡਈ ਰਾਤ।
ਸਟੋਰੀ
ਇਹੋ ਹੀ ਆ ਕੱਪੜੇ ਵਾਲਾ ਸਾਰਾ ਸਟੋਰੀਆਂ। ਹਾਂ, ਸਾਈ ਤੇ ਬਿਲਕੁਲ ਪਰੇ ਨੂੰ ਬੜਾ ਸਾਈਡ ਤੇ ਘੁੰਮੋ। ਬਹੁਤ ਵਧੀਆ।
ਕੀ ਨਾ।
ਦੋ ਤਿੰਨ ਆਰਟੀਕਲ ਇਹਦੇ ਰੋਲਫ ਦੇ ਕਰ ਲਾ, ਵਧੀਆ।
ਹੂੰ।
ਚਲੀਏ, ਆਜੋ।
ਆਓ ਜੀ।
ਲਓ ਵੀ ਬਾਬਾ ਜੀ, ਤੁਹਾਡਾ ਲੀੜੇ ਕੱਪੜੇ ਦਾ ਕੰਮ ਨਿਬੜ ਗਿਆ। ਇਹ ਵਾਲਾ ਜਿਹੜਾ ਸਟੋਰ ਆ ਨਾ, ਇਹ ਦਿਖਾਓ। ਇਹ ਸਟੋਰ ਦੇ ਵਿੱਚ ਕੀ ਆ ਵੀ ਜਿੰਨਾ ਵੀ ਇੱਥੇ ਬ੍ਰਾਂਡ ਬਣਦਾ ਨਾ, ਉਹ ਬ੍ਰਾਂਡ ਦੇ ਵਿੱਚ ਮਾਈਨਰ ਕੋਈ ਡਿਫੈਕਟ ਪੈ ਜਾਂਦਾ ਵਾ, ਕੋਈ ਥੋੜੀ ਬਹੁਤੀ ਹੋ ਜਾਂਦੀ ਆ। ਇਹਦੇ ਵਿੱਚ ਸਟੋਰੀਆਂ ਦੇ ਨੌ ਸਟੋਰ ਆ ਪੂਰੇ ਇੱਥੇ ਗੁਲਸ਼ਨ ਇੱਕ ਤੇ ਗੁਲਸ਼ਨ ਦੋ ਦੇ ਵਿੱਚ। ਇਹ ਰੀਜਨਲ ਜੋ ਵੀ ਆਰਟੀਕਲ ਆ ਸਾਰਾ ਖਰੀਦ ਕੇ ਤੇ ਆਪ ਤੋਂ ਕੋਲ ਲੈ ਲੈਂਦੇ ਫੈਕਟਰੀਆਂ ਤੋਂ ਸਿੱਧਾ। ਇਹ ਸਿੱਧਾ ਸੇਲ ਕਰਦੇ ਆ। ਇਹ ਹੋਲਸੇਲ ਤੇ ਲਾ ਲਓ ਜਾਂ ਤੋਲ ਕੇ ਲੈ ਲੈਂਦੇ ਆ, ਕੁਝ ਇਦਾਂ ਦਾ ਹੀ ਸਿਸਟਮ ਆ। ਤੇ ਬਾਅਦ ਚ ਇੱਥੇ ਹੀ ਇਹ ਡਿਸਪਲੇ ਲਾ ਦਿੰਦੇ, ਇਹ ਆਪਦੇ ਪ੍ਰਾਈਸ ਲਾ ਦਿੰਦੇ ਆ। ਹੁੰਦਾ ਬਿਲਕੁਲ ਉਹੀ ਰੀਜਨਲ ਆ ਜੋ ਫੈਕਟਰੀਆਂ ਦੇ ਵਿੱਚ ਬਣਦਾ, ਬਸ ਸਸਤੇ ਹੋਣ ਦਾ ਕਰ ਰਹੇ ਆ। ਮਾਈਨਰ ਡਿਫੈਕਟ ਕਰਕੇ ਉਹ ਉਧਰੋਂ ਕੁਆਲਿਟੀ ਫੇਲ ਹੋ ਜਾਂਦਾ ਵਾ ਤੇ ਇਧਰੋਂ ਆਪਾਂ ਨੂੰ ਮਿਲ ਜਾਂਦਾ ਵਾ। ਆਪਣੀ ਕਿੰਨੀ ਆ, ਨੌ ਮਿੰਟ ਦੀ ਵਾਕ ਆ ਬਸ, ਥੋੜਾ ਹੀ ਅੱਗੇ ਆਪਣਾ ਡੈਸਟੀਨੇਸ਼ਨ। ਆ ਜਾਓ ਉੱਥੇ ਜਾ।
ਆ ਜਿੰਨਾ ਵੀ ਤੁਸੀਂ ਆ ਆ ਜਿਹੜਾ ਰੋਡ ਆ ਨਾ ਸਾਰਾ, ਇਹ ਢਾਕਾ ਦਾ Down Town ਵਾ ਸਾਰਾ ਹੀ, ਤੇ ਸਭ ਤੋਂ ਮਹਿੰਗਾ ਏਰੀਆ ਇਹੀ ਆ।
ਆ ਵੇਖੋ ਜੀ।
ਜਿੰਨੇ ਮਹਿੰਗੇ ਮਹਿੰਗੇ ਹੋਟਲ, ਮਹਿੰਗੇ ਮਹਿੰਗੇ ਮਾਲ, ਮਹਿੰਗੇ ਮਹਿੰਗੇ ਸਟੋਰ ਸਾਰੇ ਇਸ ਰੋਡ ਦੇ ਉੱਪਰ ਬਣੇ ਆ। ਇੱਧਰ ਚਲੀਏ ਅੰਦਰ ਆਪਾਂ ਰੇਟ 'ਚ ਚਲੀਏ, ਆ ਜਾਓ। ਆ ਮਜ਼ਾ ਹੀ ਹੁਣ ਸਟਰੀਟ ਤੇ ਆਇਆ ਵਾ ਘੁੰਮਣ ਦਾ। ਪਰਸੋਂ ਦਾ ਤੇ ਮਿੱਟੀ ਘੱਟਾ ਵੇਖਦੇ ਰਹੇ ਉਧਰ। ਆ ਚਾਹ ਲਈ ਅਸੀਂ, ਇਹਦਾ ਚਾਹ ਦਾ ਰਿਕਾਰਡ ਬੜਾ ਸੀ ਨਾ। ਅਸੀਂ ਵਲੌਗ ਵੇਖਿਆ ਸੀ ਇੱਕ ਰਿਪਨ ਖੁਸ਼ੀ ਦਾ ਵਲੌਗ, ਉਹਨਾਂ ਨੇ ਤਿੰਨ ਚਾਰ ਵਲੌਗ ਪਾਏ ਸੀ ਇਸ ਚਾਹ ਦੇ, ਤੇ ਉਹ ਅਸੀਂ ਆਹ ਚਲੋ ਟਰਾਈ ਕਰਨੀ ਚਾਹੀਦੀ, ਅਸੀਂ ਟਰਾਈ ਕੀਤਾ ਇਹਨੂੰ। ਬਹੁਤ ਵਧੀਆ ਚਾਹ ਬਣਾਈ ਇਹਨਾਂ ਨੇ ਸਪੈਸ਼ਲ, ਤੇ ਅਸੀਂ ਕੱਲ ਨੂੰ ਫੇਰ ਆਵਾਂਗੇ ਇੱਥੇ ਪੀਣ ਇਸੇ ਤਰ੍ਹਾਂ ਹੀ। ਆ ਖੁਸ਼ ਹੋ ਗਈ ਬੀਬੀ ਹੈ ਵਿਚਾਰੀ ਉਦੋਂ ਦੀ।